ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਪਿੰਡ ਮੌੜ ਚੋਂ ਬਣਾ ਰਹੇ ਆ ਬਾਈ। ਇਹ ਬਾਈ ਮਾੜਾ ਮੋਟਾ ਵਪਾਰ ਦਾ ਕੰਮ ਵੀ ਕਰਦਾ, ਪਰ ਜ਼ਿਆਦਾਤਰ ਇਹ ਨਾ ਪਸ਼ੂ ਦੁੱਧ ਤੇ ਮੰਨ ਕੇ ਚੱਲੋ ਰੱਖਦਾ ਬਾਈ। ਚੰਗੇ ਪਸ਼ੂ ਹੀ ਹੁੰਦੇ ਆ ਸਾਰੇ, ਬਹੁਤ ਚੰਗੇ ਪਸ਼ੂ ਹੁੰਦੇ ਆ ਸਾਰੇ। ਪਸ਼ੂ ਦੇਖਿਓ ਜੀ, ਤੇ ਇਹਨਾਂ 'ਚ ਦੋ ਪਸ਼ੂ ਸੇਲ ਵਾਲੇ ਵੀ ਆ, ਜਿਹੜਾ ਕੋਈ ਬਾਈ ਲੈਣ ਵਾਲਾ ਹੋਵੇ ਤਾਂ ਸਾਰੀ ਵੀਡੀਓ ਜ਼ਰੂਰ ਵੇਖਿਓ ਜੇ। ਆਈ ਮੰਦਰ ਇੱਕ ਮਿੰਟ। ਆ ਪਹਿਲੀ ਮੱਝ ਹੈ ਜੀ, ਇਹ ਗੱਭਣ ਆ ਚਾਚਾ, ਚੈੱਕ ਕੀਤੀ ਹੈ ਜਿਹੜੀ ਨਾ, ਉਹੀ ਹੈ ਨਾ ਇਹ। ਇਹਦੇ ਅਰਜਨ ਖੁੰਗੜ ਤੇ ਅਰਜਨ ਖੁੰਗੜ ਦਾ ਸਿੰਬਲ ਲੱਗਿਆ ਜੀ। ਇਹ ਗੱਭਣ ਆ ਮੱਝ, ਇਹ ਨਾਟ ਫੋਰ ਸੇਲ ਆ, ਧਿਆਨ ਰੱਖਿਓ ਜੀ ਇਹ ਚੀਜ਼ ਦਾ। ਬਹੁਤ ਚੰਗੇ ਪਸ਼ੂ ਹੁੰਦੇ ਆ ਬਾਈ ਕੋਲੇ, ਤੁਹਾਨੂੰ ਪਸ਼ੂ ਹੀ ਦਿਖਾਉਣੇ ਆ ਵੀ ਐਡੇ ਚੰਗੇ ਰੱਖਦਾ ਬਾਈ ਦੁੱਧ ਵਾਸਤੇ। ਇਹਦਾ ਕੀ ਰੇਟ ਤੇ ਲਈ ਸੀ ਇਹ ਮੱਝ ਆਪਾਂ?
ਆਈ ਕਰਾ ਬਈ।
ਮੰਦਰ, ਇਹ ਕਿੰਨੇ ਦੀ ਲਈ ਸੀ ਮੱਝ ਆਪਾਂ ਜਿਹਦੇ ਅਰਜਨ ਖੁੰਗੜ ਦਾ ਲਾਇਆ?
ਕਿਹੜੀ ਜੀ ਬਈ? ਇਹ ਬਈ ਜੀ 1.10 ਦੀ।
1.10 ਦੀ, ਠੀਕ ਹੈ।
10 ਦੀ।
ਤੋਕੜ ਹੈ?
ਤੇ ਹਾਂ, 13 ਕਿਲੋ ਦੁੱਧ ਆ।
ਹਾਂ,
ਹੁਣ ਗੱਭਣ ਪਾਸ ਹੋ ਗਈ।
ਹੁਣ ਗੱਭਣ ਪਾਸ ਆ ਹਨਾ। ਆਹ ਝੋਟੀ ਦਾ ਕੋਈ ਟਿਕਾਣਾ ਨਹੀਂਗਾ ਜੀ, ਬਹੁਤ ਚੰਗੀ ਝੋਟੀ ਹੈ ਜਿੰਨੀ ਕਹਿ ਦਈਏ। ਅੱਜ ਇਹ ਤੇ ਦਵਾਈ ਭਰੀ ਹੈ। ਸੂਈ ਨੂੰ ਕਿੰਨੇ ਦਿਨ ਹੋਏ ਆ?
ਇਹਨੂੰ ਸੂਈ ਨੂੰ 1 ਮਹੀਨਾ ਤੇ ਅੱਜ ਹੋ ਗਈ 10 ਦਿਨ।
ਇੱਕ ਮਹੀਨਾ 10 ਦਿਨ। ਕਿੰਨਾ ਦੁੱਧ ਦੇਈ ਜਾਂਦੀ ਹੈ ਹੁਣ?
ਹੁਣ 14 ਕਿਲੋ ਜੀ।
ਇਹ ਵੀ ਨਾਟ ਫੋਰ ਸੇਲ ਆ ਜੀ, 14 ਕਿਲੋ ਦੁੱਧ ਹੈ ਇਹਦੇ ਥੱਲੇ।
ਭਾੜੇ ਮਿਲਦੀ ਆ।
ਬਹੁਤ ਚੰਗੀ ਝੋਟੀ ਆ, ਮੂੰਹੋਂ ਦੋ ਦੰਦ ਆ ਹਨਾ। ਤੇ ਤੁਹਾਨੂੰ ਪਸ਼ੂ ਹੀ ਦਿਖਾਉਣੇ ਆ ਬਾਈ ਦੇ ਵੀ ਐਡੇ ਚੰਗੇ ਪਸ਼ੂ ਰੱਖਦਾ। ਸ਼ੈੱਡ ਬਾਈ ਨੇ ਪਾਇਆ ਵਿਆ ਬਹੁਤ ਸੋਹਣਾ। ਕਿੰਨੇ ਬਾਈ ਕਿੰਨੇ ਦਾ ਮੰਦਰ ਇਹ?
ਇਹ ਬਈ 65 ਫੁੱਟ ਲੰਮਾ, 28 ਫੁੱਟ ਚੌੜਾ ਜੀ।
ਹਾਂ, 65 ਫੁੱਟ ਲੰਮਾ। ਕਿੰਨੇ ਪੈਸੇ ਲੱਗੇ ਜੀ ਇਹ ਤੇ?
ਇਹ ਤੇ 4.5 ਲੱਖ ਰੁਪਏ ਜੀ ਸਾਰਾ।
4.5 ਲੱਖ ਹੈ।
ਟੋਟਲ ਸਾਰਾ ਖਰਚਾ 16.5।
ਖੁੱਲਾ ਤੇ ਹਵਾਦਾਰ ਆ ਜੀ। ਪਰਲੇ ਪਾਸੇ ਤੁਹਾਨੂੰ ਬਾਈ ਦੀਆਂ ਗਾਵਾਂ ਵੀ ਦਿਖਾਵਾਂਗੇ। ਦੇਖੋ ਇਧਰਲੇ ਪਾਸੇ ਆਹ ਬਾਰ ਬੂਰ ਛੱਡਿਆ ਹੋਇਆ, ਪਰ ਇਹ ਨਾਲ ਬਾਈ ਦੇ ਛੱਪੜ ਆ ਮਗਰਲੇ ਪਾਸੇ ਘਰ ਦੇ। ਠੀਕ ਆ, ਇਧਰੋਂ ਮੇਨ ਐਂਟਰੀ ਆ, ਠੀਕ ਆ, ਉਹ ਸਾਹਮਣੇ। ਤੇ ਪਸ਼ੂ ਦਿਖਾਉਣੇ ਆ ਤੁਹਾਨੂੰ ਸਾਰੇ, ਪਸ਼ੂ ਦੇਖਣ ਵਾਲੇ ਆ ਜੀ, ਦੇਖਿਓ ਜ਼ਰੂਰ। ਆਹਾ, ਇਹ ਮੱਝ ਸੇਲ ਵਾਸਤੇ ਆ।
ਆ ਸੇਲ ਵਾਸਤੇ ਮੱਝ। ਹਾਂਜੀ, ਇਹਨੂੰ ਇਹ ਸੂਈ ਨੂੰ ਹੋ ਗਈ ਜੀ 8 ਦਿਨ।
ਕੀ ਹਿਸਾਬ ਕਿਤਾਬ ਹੈ ਇਹਦਾ? 8 ਦਿਨ। ਹਾਂ, ਠੀਕ ਹੈ, 17 ਕਿਲੋ ਦੁੱਧ ਤਿਆਰ ਹੈ।
17 ਕਿਲੋ ਦੁੱਧ ਤਿਆਰ ਆ। 17 ਕਿਲੋ ਤਿਆਰ ਆ ਜੀ।
ਰੇਟ 1.70।
1.70 ਜੀ।
ਮਗਰ ਇਹਦੇ ਆਹ ਮਗਰ ਕੱਟੀ ਹੈ ਜੀ ਇਹਦੇ।
ਜਮਾ ਮਗਰ ਕੱਟੀ ਹੈ ਜੀ ਇਹਦੇ।
17 ਕਿਲੋ ਦੁੱਧ ਇਹ ਥੱਲੇ ਤਿਆਰ ਆ। ਬਾਈ ਨਾਲ ਤੁਸੀਂ ਗੱਲ ਕਰ ਲਿਓ ਜਿਹੜੇ ਬੰਦੇ ਨੇ ਖਰੀਦਣਾ ਪਸ਼ੂ।
ਅਰਜਨ ਕੁੰਗੜ ਦੀ ਕੱਟੀ ਆ।
ਠੀਕ ਆ, ਅਰਜਨ ਕੁੰਗੜ ਦੀ ਹੈ। ਠੀਕ, ਥੋ ਪਹਿਲਾਂ ਪੂਲਾਂ ਤਾਂ ਨਹੀਂ ਸੂਈ ਇਹ?
ਹਾਂਜੀ, ਇਹ ਨਹੀਂ ਕੋਈ 2-4 ਦਿਨ ਆਪਾਂ ਲਈ ਹੈ ਜੀ ਇਹ ਮੱਝ, ਕਰ ਲਈ ਨਹੀਂ ਗੀ, ਲਈ ਆ ਲਈ।
ਪਹਿਲਾਂ ਤਾਂ ਨਹੀਂ ਸੂਈ ਗੀ? ਅੱਛਾ, ਲਈ ਆ ਮੱਝ, ਠੀਕ ਹੈ, ਤਾਂ ਹੀ ਬੱਚਾ ਦੁੱਧ ਘੱਟ ਛੱਡਿਆ ਹੋਇਆ ਨਾ।
ਇਹ ਬੁੱਟਰ ਪਿੰਡ ਤੋਂ ਖਰੀਦੀ ਹੋਈ ਮੈਂ।
ਅੱਛਾ, ਬੁੱਟਰ ਪਿੰਡ ਤੋਂ। 1.70। ਸੂਆ ਇਹਦਾ ਮੰਦਰ?
ਸੂਏ ਦਾ ਚੌਥਾ ਜੀ।
ਚੌਥਾ ਸੂਆ, ਠੀਕ ਆ। ਆਹ ਝੋਟੀ ਇਹ ਤੋਕੜ ਆ ਹਨਾ, ਇਹ ਵੀ ਸੇਲ ਵਾਸਤੇ ਆ।
ਇਹ ਤੋਕੜ ਆ ਜੀ। ਇਹ ਵੀ ਸੇਲ ਵਾਸਤੇ ਆ।
ਇਹਦਾ ਕੀ ਸਿਸਟਮ ਹੈ?
ਇਹ ਵੀ ਸੇਲ। ਇਹ ਭਾੜੇ ਮਿਲਦੀ ਆ।
ਹਾਂ, 9 ਕਿਲੋ ਦੁੱਧ ਆ।
8-9 ਕਿਲੋ ਦੁੱਧ ਆ। 8 ਮੰਨ ਕੇ ਆਵੇ ਜਿਹਨੇ ਲੈਣੀ ਆ।
ਹਾਂ,
ਇਹ ਹਾਂ ਨਾ 65,000 ਰੁਪਇਆ ਜੀ।
65,000 ਦੀ। ਤੇ ਗੱਬਣ ਗੁੱਬਣ ਤਾਂ ਹੈ ਨਹੀਂ ਹੈ ਨਾ?
ਨਹੀਂ, ਖਾਲੀ ਆ ਜੀ, ਪਿਓਰ ਖਾਲੀ
ਅੱਛਾ, 8 ਕਿਲੋ ਦੁੱਧ ਆ, ਠੀਕ ਆ। ਆਹ ਮੱਝ ਬਈ
ਆ। ਮੈਂ ਵੀ ਸੇਲ, ਇਹ ਵੀ ਮੈਂ ਸੇਲ ਵਾਸਤੇ ਆ ਜੀ।
ਇਹ ਵੀ ਸੇਲ ਵਾਸਤੇ ਆ। ਇਹਦਾ ਕੀ ਸਿਸਟਮ ਹੈ?
ਇਹ ਲਈ ਅੱਜ ਹੀ ਲਈ ਆ।
ਹਾਂ,
ਇੱਕੇ ਟਾਈਮ 6 ਕਿਲੋ ਦਾ ਦੱਸਿਆ ਤੇ ਹੋ ਸਕਦਾ ਵੀ 5 ਹੋਵੇ, 5.5 ਹੋਵੇ।
ਠੀਕ ਹੈ। ਹਾਂ ਹਾਂ, ਇਹ ਚੈੱਕ ਪਾਸ ਆ ਜੀ, ਮੈਂ ਹੀ ਚੈੱਕ ਕੀਤੀ ਵੀ ਆ।
ਤੇ 6 ਮਹੀਨੇ ਦੀ ਆਪਾਂ ਨੂੰ ਚੈੱਕ ਕਰ ਲਈ ਆ। 6ਵਾਂ ਮਹੀਨਾ ਤੇ ਇਹਦੇ ਮਗਰ ਉਹ ਵਾਲੀ ਕੱਟੀ ਆ। ਜੇ ਕਿਸੇ ਨੇ ਨਾਲ ਲੈਣੀ ਆ, ਨਾਲ ਲੈਣੇ, ਭਾੜੇ ਮਿਲਦੀ ਆ।
ਅੱਛਾ, ਆਹ ਕੱਟੀ ਹੈ। ਅੱਛਾ, ਆਹ ਕੱਟੀ ਹੈ, ਠੀਕ ਆ।
ਆਹ ਕੱਟੀ ਮਿਲਦੀ ਭਾੜੇ।
ਮਿਲਦੀ ਭਾੜੇ ਤੇ ਆ। ਕਿੰਨੇ ਦੀ ਸਣੇ ਕੱਟੀ?
ਸਣੇ ਕੱਟੀ ਜੀ 80,000 ਰੁਪਏ ਜੀ।
ਸਣੇ ਕੱਟੀ 80,000 ਦੀ, 6 ਮਹੀਨਿਆਂ ਦੀ ਗੱਭਣ ਹੋ ਗਈ।
80,000 ਦੀ ਕੱਲੀ ਮੈਂ ਲੈਣੀ ਆ ਤਾਂ 68,000 ਰੁਪਏ ਦੀ।
ਹਾਂ, 68,000 ਦੀ ਕੱਲੀ ਮੱਝ ਹੈ, ਜੇ ਮੰਨ ਲਓ ਕੱਟੀ ਸਣੇ ਲੈਣੀ ਤਾਂ 80,000 ਦੀ, ਕੋਈ ਮਾਨਤਾਨ
ਹਾਂ, ਕਰਦੇ ਕੋਈ 1000 ਰੁਪਏ ਛੋਟ ਕਰ ਦਾਂਗੇ ਵੀ ਆਪਣਾ ਚੈਨਲ ਵੇਖ ਕੇ ਆਉਂਦਾ ਤਾਂ।
ਬਸ ਠੀਕ ਹੈ। ਤੇ ਦੂਜਾ ਇਹਦਾ ਦੁੱਧ ਕਿੰਨਾ ਹੈ ਥੱਲੇ?
ਦੁੱਧ 6 ਕਿਲੋ ਦੱਸਿਆ ਇੱਕੇ ਟਾਈਮ।
ਇੱਕੇ ਟਾਈਮ ਮੰਨ ਲਓ 5 ਕਿਲੋ ਮੰਨ ਕੇ ਚੱਲੇ ਵਾ।
ਪੰਜ ਕ ਮੰਨ ਲਿਆ, ਆਪਣੇ ਘਰੇ ਹੁਣੇ ਆਈ ਆ, ਬਸ ਬੱਧੀ ਆ ਗਈ, ਪਿੰਡੋਂ ਹੀ ਮੈਂ ਲਈ ਆ।
ਠੀਕ ਹੈ, ਠੀਕ ਹੈ। ਆਹ ਮੱਝ ਬਾਈ ਨੇ ਬਾਈ ਤੋਕੜ ਲਈ ਆ, ਠੀਕ ਆ। ਕਿੰਨੇ ਦੀ ਲਈ ਆ ਮੰਦਰ ਇਹ?
ਇਹ 1.31 ਦੀ ਜੀ।
ਇਹ ਨਾਟ ਫੋਰ ਸੇਲ ਆ ਜੀ, ਇਹ ਰੱਖਣ ਵਾਸਤੇ ਤੁਹਾਨੂੰ ਦੱਸਿਆ ਵੀ ਬਾਈ ਦੁੱਧ ਤੇ ਚੰਗੇ ਪਸ਼ੂ ਰੱਖਦਾ। ਕਿੰਨਾ ਦੁੱਧ ਦਿੰਦੀ ਆ ਇਹ?
ਹੁਣ ਇਹਦੇ ਥੱਲੇ 16 ਕਿਲੋ ਦੁੱਧ ਹੈ ਜੀ।
16 ਕਿਲੋ ਦੁੱਧ, 1.31 ਦੀ ਲਈ ਆ।
1.31 ਦੀ ਲਈ ਹੈ ਜੀ, ਮਹੀਨਾ ਹੋ ਗਿਆ ਆਪਾਂ ਨੂੰ ਲਈ।
ਠੀਕ ਹੈ, ਇਹ ਵੀ ਸਾਂਭਣੀ ਆਪਾਂ ਨਾ।
ਇਹ ਸਾਹਮਣੇ ਹੈ।
ਠੀਕ ਆ। ਇਹ ਮੱਝ ਇਹ ਚੈੱਕ ਕਰਤੀ ਆ ਨਾ ਅੱਜ ਆਪਾਂ।
ਇਹ ਮੈਂ ਥੱਲੇ 12 ਇਹ ਚੈੱਕ ਕਰਤੀ ਜੀ। ਇਹ
ਇਹ ਆਪਾਂ 5 ਪਸ਼ੂਆਂ ਦੇ AI ਕੀਤੀ ਸੀਗੀ ਜੀ ਬਾਈ ਦੇ, ਤੇ ਪੰਜੇ ਗੱਭਣ ਅੱਜ, ਪੰਜੇ ਹੀ ਚੈੱਕ ਪਾਸ ਕਰਦੇ ਆ। ਇੱਕ ਇਹਦੇ 'ਚ ਇਹ ਮੱਝ ਸੀ, ਇੱਕ ਉਹ ਸਾਹਮਣੀ ਤੁਹਾਨੂੰ ਚੈੱਕ ਕੀਤੀ ਵੀ ਆ। ਹੋਰ ਕਿਹੜੇ ਕਿਹੜੇ ਸੀਗੇ?
ਇੱਕ ਦੋ ਗਾਵਾਂ, ਤਿੰਨੇ ਮੱਝਾਂ ਇਹ।
ਦੋ ਗਾਵਾਂ, ਤਿੰਨੇ ਮੱਝਾਂ। ਹਾਂ, ਇਹ ਮੱਝ ਲਈ ਵੀ ਸੀ, ਸੌਰੀ, ਆਪਣੇ 4 ਸੀਮਨ ਲਾਏ ਵੇ ਸੀ, ਚਾਰੇ ਗੱਭਣ ਹੋ ਗਈਆਂ। ਦੋ ਅਰਜਨ ਖੁੰਗੜ ਤੋਂ ਗੱਭਣ ਆ ਜੀ, ਬਾਹਰ ਗਾਵਾਂ ਹੈ। ਗਾਵਾਂ ਥੋੜ੍ਹੀਆਂ ਰਿਪੀਟ ਕਰਦੀਆਂ ਸੀ, ਉਹ ਵੀ ਗੱਭਣ ਆ ਜੀ। ਆਹ ਮੱਝ ਵੀ ਬਾਈ ਦੀ ਘਰ ਦੀ ਰੱਖੀ ਹੈ।
ਇਹ ਮੈਂ ਥੱਲੇ 12 ਕਿਲੋ ਦੁੱਧ ਹੈ ਜੀ ਹੁਣ, ਸੂਈ ਨੂੰ ਹੋ ਗਿਆ ਇਹਨੂੰ ਸਵਾ ਸਾਲ ਤੇ 2.5 ਮਹੀਨੇ ਹੀ ਗੱਭਣ ਹੋ ਗਈ।
ਹਾਂ, ਠੀਕ ਹੈ, 2.5 ਮਹੀਨਿਆਂ ਦੀ ਗੱਭਣ, ਇਹ ਤਾਂ ਰੱਖਣੀ ਆ ਆਪਾਂ ਨਾ।
ਉਹ ਕੱਟੀ ਆ, ਹਾਂ ਇਹ ਰੱਖਣੀ ਆ, ਕੱਟੀ ਦੀ ਮਿਲਦੀ ਹੈ ਜੀ।
ਹਾਂ, ਇਹ ਕੱਟੀ ਤੇ ਮਿਲਦੀ ਆ। ਆਹ ਮੱਝ
ਹੋ ਸਕਦਾ ਜੀ ਕੱਟੀ ਸੇਲ ਕਰਕੇ ਸ਼ਾਇਦ ਵੀ ਮੈਂ ਟੈਗੀ ਨਾਲ ਟਿਕਾਉਣੇ ਆ, ਮੈਂ ਨਾਲ ਖੜ ਜਾਂਦੀ ਆ, ਮੈਂ ਮਿਲ ਪੈਂਦੀ ਆ।
ਆਹ ਕੱਟੀ ਵੇਚਣੀ ਹੈ। ਆਹ ਕੱਟੀ ਬਾਈ ਸੰਪਰਕ 'ਚ ਰੱਖਿਓ ਜੇ, ਬਹੁਤ ਚੰਗੀ ਆ ਮੱਝ, ਬਹੁਤ ਚੰਗੀ ਆ।
ਬਹੁਤ ਅਸਲੇ ਦੀ ਕੱਟੀ।
ਕਿਹਦੀ ਕੱਟੀ ਆ?
ਹੁਣ ਇਹਦੀ ਮਾਂ ਥੱਲੇ 12, ਬਹੁਤ ਥਣ ਤਾਂ ਬਹੁਤ ਖਾਣ।
ਹਾਂ, ਥਣ ਬਹੁਤ। ਕਿੰਨੇ ਚਿਰ ਦੀ ਆ ਇਹ ਕੱਟੀ?
ਇਹ ਬਈ ਮੈਂ ਮਿਲਦੀ ਆ ਜੀ ਇੱਕ ਸਾਲ ਤੇ 2 ਡੂਢ ਮਹੀਨਾ ਅੰਦਾਜ਼ਾ।
ਅੱਛਾ, ਮੈਂ ਮਿਲਦੀ ਆ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਮੈਂ ਆਪਾਂ ਲਈ ਸੀ 3 ਕੁ ਮਹੀਨੇ ਸੂਈ ਹੈ, 16 ਕਿਲੋ ਦੁੱਧ ਤੇ ਪਹਿਲਾ ਸੂਆ।
ਤੇ ਆਹ ਮੱਝ?
ਇਹ ਮੱਝ ਹੁਣੇ ਸੂਈ ਹੈ ਜੀ, ਕੱਚੀ ਕੱਲ ਲਈ ਸੀ, ਕੱਚੀ ਦਰੇਵਾ ਕਰਕੇ ਸੂਪੀ।
ਹਾਂ ਹਾਂ,
ਖੋਲ ਦੇਣਾ, ਖੋਲਾਂ ਮਾੜੀ ਜੀ, ਖੋਲ ਦੇਣਾ ਇਹਨਾਂ ਨੂੰ।
ਨਹੀਂ ਬਾ ਲੋੜ ਹੀ ਨਹੀਂ। ਇਹ ਵੀ ਵੇਚਣੀ, ਸੇਲ ਵਾਲੀ ਹੈ?
ਹਾਂ, ਸੇਲ ਵਾਲੀ ਮੈਂ ਇਹ ਕੱਲ ਲਈ ਆ ਕੋਟਕਪੂਰੇ।
ਇਹ ਸੇਲ ਵਾਲੀ ਹੈ। ਇਹ ਕਿੰਨੇ ਦੀ?
ਇਹ ਜੀ 3.10 ਦੀ। ਹਾਂ ਨਾ ਜੇ ਅੱਜ ਬੰਦਾ ਲਊਗਾ 3.10 ਦੀ, 2-4 ਦਿਨਾਂ ਚ ਲਊਗਾ ਫੇਰ।
3.10 ਦੀ। ਠੀਕ ਹੈ, 3.10 ਦੀ ਹੈ। ਕਿੰਨਾ ਦੁੱਧ ਦੀ ਮੰਦਰ ਗਾਰੰਟੀ ਹੈ ਇਹਦੀ?
ਇਹਨੇ ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ ਜੀ, ਦੂਜਾ ਸੂਆ।
ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ ਹੈ। ਮੋੜ ਲਿਆ
ਨਾ ਜੇ ਬੋਲ ਲਗਾ ਜਾਂ
ਬਾ, ਕੋਈ ਨਹੀਂ, ਮੋੜ ਲਾ।
ਆ ਕੋਲ ਗੁੰਡਾ ਵਰਗੀ ਮੈਂ ਮਗਰ।
ਬਹੁਤ ਚੰਗੀ ਮੱਝ ਆ ਜੀ, ਰੇਟ ਬਹੁਤ।
ਉਧਰ ਕੱਚੀ, ਉਧਰ ਕੇ ਸੂਪੀ।
ਅੱਛਾ ਅੱਛਾ,
ਇਹਨੇ ਰਾਤ ਦਾ ਨਾ ਪਾਣੀ ਪੀਤਾ ਨਾ ਪੱਠੇ ਖਾਦੇ।
ਪਹਿਲੇ ਸੂਏ 18 ਕਿਲੋ ਦੁੱਧ ਆ। ਮੂੰਹ ਮੱਥਾ ਵੇਖੋ ਝੋਟੀ ਦਾ ਤੁਸੀਂ, ਬਹੁਤ ਚੰਗੀ ਝੋਟੀ ਆ।
ਨਹੀਂ, ਇਹ ਰਾਮਪੁਰੇ ਲਿਆਵਾਂਗੇ ਇੱਕ
ਹਾਂ, ਇੱਕ ਉਧਰ ਤੁਹਾਨੂੰ ਵਹਿੜ ਦਿਖਾਵਾਂਗੇ ਜੀ, ਵਹਿੜ ਸੇਲ ਆ। ਬਾਕੀ ਬਾਈ ਦੀਆਂ ਗਾਵਾਂ ਘਰ ਦੀਆਂ ਰੱਖੀਆਂ ਵਾਂਗਾਂ। ਬਾਈ ਪਸ਼ੂ ਘਰ ਤੇ ਵੀ, ਘਰ ਵਾਸਤੇ ਦੁੱਧ ਵਾਸਤੇ ਵੀ ਰੱਖਦਾ ਚੰਗੇ, ਤੇ ਵੇਚਣ ਵਾਸਤੇ ਵੀ ਪਸ਼ੂ ਲਿਆਉਂਦਾ।
ਫੜ ਦਿੰਦਾ।
ਆਹ ਗਾਂ ਬਾਈ ਦੀ ਘਰੇ ਰੱਖੀ ਵੀ ਆ ਜੀ। ਇਹ ਕੀ ਸਿਸਟਮ ਹੈ ਇਹਦਾ?
ਇਹ ਤਿੱਲ ਡਾਕਟਰ ਸਾਹਿਬ ਸੂਈ ਆ ਹੋਣੀ ਜੀ ਮਹੀਨੇ ਕੁ ਦੀ, 25 ਕਿਲੋ ਦੁੱਧ ਆ।
ਹਾਂ ਹਾਂ ਹਾਂ,
ਇਹ ਆਪਣੇ ਕੋਲੇ ਮਟੈਟਸ ਹੋ ਕੇ ਦਾ ਥਣ ਬਹਿ ਗਿਆ ਸੀ, ਅੱਧਾ ਰਹਿ ਗਿਆ।
ਇਹ ਤਾਂ ਨਹੀਂ ਵੇਚਣੀ ਆਪਾਂ ਨਾ?
ਇਹ ਨਹੀਂ ਜੀ, ਇਹ ਘਰੇ ਰੱਖੀ ਆ।
ਇਹ ਘਰੇ ਰੱਖੀ ਵੀ ਆ, ਠੀਕ ਆ। ਇਹ ਗਾਂ
ਇਹ ਗਾਂ ਪਰਸੋਂ ਸੂਈ ਹੈ ਜੀ, ਮੂੰਹ ਚੋਂ ਦੰਦੀ ਰਲੀ ਵੀ ਆ, ਦੰਦੀ ਰਲੀ ਵੀ।
ਮੂੰਹ ਚੋਂ ਕਿਵੇਂ ਆ? ਦੰਦੀ ਰਲੀ ਵੀ ਆ, ਠੀਕ ਆ। ਸੂਆ ਤੀਜਾ ਸੂਆ, ਠੀਕ, ਓਰੀਜਨਲ ਤੀਜਾ।
ਤੀਜਾ ਸੂਆ ਜੀ, ਰੀਜਨਲ ਤੀਜਾ ਸੂਆ ਕਹਿਣ ਨੂੰ ਦੂਜਾ ਕਹਿ ਦਈਏ।
ਥਣ ਲੇਵਾ ਦੇਖੋ ਗਾਂ ਦਾ ਜੀ ਤੁਸੀਂ, ਥੋੜੀ ਜਿਹੀ ਭਲਾਂ ਚ ਹਜੇ, ਤੇ ਬਾਈ ਤਾਂ ਮੈਨੂੰ ਇਹੀ ਕਹਿੰਦਾ ਵੀ ਭਲਾਂ ਲਾ ਕੇ ਵੇਚਾਂਗੇ।
ਹਾਂ, ਆਪਾਂ ਭਲਾ ਲਾ ਕੇ ਕੋਈ ਭਲਾ ਇਸ ਟਾਈਮ 25 ਕਿਲੋ ਬੋਲਾ ਜੀ, ਕੱਲੇ ਹਰੇ ਤੂੜੀ ਦਾ ਉਹ ਪੱਠੇ ਪਾਏ ਪਏ ਆ, ਦਾਣਾ ਭਲਾ ਕਰਕੇ ਨਹੀਂ ਪਾਉਂਦੇ।
ਕਿੰਨਾ ਕਿੰਨਾ ਬੋਲਾ ਹੈ ਥੱਲੇ? 25 ਕਿਲੋ ਬੋਲਾ ਹੈ। ਠੀਕ ਹੈ। ਆਹ ਬੱਚਾ ਇਹਦੇ ਮਗਰ ਜੀ, ਜਰਸੀ ਦਾ ਸੀਮਨ ਲਵਾਇਆ। ਤੁਹਾਨੂੰ ਦੱਸਿਆ ਵੀ ਲੋਕ ਇੱਥੇ ਥੋੜੀ ਜੀ ਗਲਤ ਹੋ ਜਾਂਦੇ ਆ ਵੀ ਯਾਰ ਅਸੀਂ ਤਾਂ ਵੇਚਣੀ ਆ, ਤੇ ਪਰ ਬੱਚਾ ਫਿਰ ਵੀ ਠੀਕ ਆਇਆ। ਬੱਚਾ ਕਿ ਬੱਚੀ ਹੈ?
ਇਹ ਬੱਚਾ ਜੀ, ਬੱਚਾ
ਬੱਚਾ, ਚਲੋ ਇਹ ਤਾਂ ਸਹੀ ਹੈ, ਓਕੇ ਆ।
ਗਿੱਲਾ ਨਾੜੂਆ,
ਹਾਂ, ਆਹ ਵੇਖ ਲਓ ਤੁਸੀਂ, ਨਾੜੂਆ ਵੀ ਹਜੇ ਗਿੱਲਾ।
ਗਿੱਲਾ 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 ਗਾਰੇ ਵਰਗਾ ਪਿਆ ਨਾ।
ਹਾਂ, ਹਜੇ ਬੌਲੇ 'ਚ ਹੈ ਜੀ, 25 ਕਿਲੋ ਬੌਲਾ ਇਹਦੇ ਥੱਲੇ। ਇਹਦਾ ਰੇਟ
ਇਹਦਾ ਰੇਟ ਜੀ 1.25,
1.25। ਬਹੁਤ ਚੰਗੀ ਵਹਿੜ ਆ ਜੀ, ਕੋਈ ਬੰਦਾ
35 ਕਿਲੋ ਦੁੱਧ ਰੂਟੀਨ ਚ ਨੇ ਦਿੱਤਾ ਵਾ ਪੀਕ ਲੈਵਲ ਤੇ।
ਹਾਂ ਫਾਰਮ ਵਾਲਾ ਕੋਈ ਬੰਦਾ ਖਰੀਦਣੀ ਚਾਹੁੰਦਾ ਤਾਂ ਚੋ ਕੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਆ। ਆਹ ਵਹਿੜਾਂ ਅੱਜ ਦੋਵੇਂ ਗੱਭਣ ਚੈੱਕ ਕੀਤੀਆਂ ਜੀ, ਰਿਪੀਟਰਾਂ ਸੀਗੀਆਂ। ਆਹ ਗਾਂ ਨੇ ਫਲ ਸਿੱਟਤਾ ਸੀ, ਬਹੁਤ ਤਕੜੀ ਗਾਂ ਇਹ। ਕਿੰਨੇ ਦੀ ਲਈ ਸੀ ਮੰਦਰ ਤੋਂ?
ਇਹ 1.74 ਦੀ ਜੀ।
1.74 ਦੀ ਆ। ਬਾਈ ਦਾ ਲੰਪੀ ਸਕਿਨ 'ਚ ਨੁਕਸਾਨ ਬਹੁਤ ਹੋਇਆ। ਕਿੰਨੇ ਪਸ਼ੂ ਮਰੇ ਤੇਰੇ ਉਦੋਂ?
ਉਦੋਂ ਬਈ 6 ਗਾਵਾਂ ਮਰੀਆਂ ਜੀ, 2-3 ਫੜਾਉਣੀਆਂ ਪਈਆਂ,
6 ਗਾਵਾਂ ਮਰੀਆਂ ਹਨਾ। ਹਾਂ, 2-3 ਫੜਾਉਣੀਆਂ ਪਈਆਂ। ਠੀਕ ਆ। ਆਹ ਮੇਲਾ ਦਾ 10 ਗਾਵਾਂ ਚੋਂ 3 ਹੀ ਰਹਿ ਗਈਆਂ ਨਾ, 11 ਚੋਂ 3 ਰਹਿ ਗਈਆਂ।
11 ਗਾਵਾਂ ਚੋਂ ਜੀ 3 ਰਹਿ ਗਿਆ।
ਇਹ ਲੰਪੀ ਸਕਿਨ ਵੇਲੇ ਬਾਈ ਦਾ ਬਹੁਤ ਨੁਕਸਾਨ ਹੋਇਆ ਬਾਈ।
ਉਹ ਤੇ
ਤੇ ਆਹ ਮੇਲਾ ਦਾ ਹੁਣ ਮੂੰਹ ਖੋਰ 'ਚ ਹੋਇਆ ਤੇਰਾ ਨੁਕਸਾਨ ਹੈ ਨਾ ਸੱਚ, ਜਿਹੜਾ ਹੁਣ ਮੂੰਹ ਖੋਰ ਸੀ।
ਆਹ ਵਾਲੀ ਗਾਂ ਆਪਾਂ ਲਈ ਆ ਮੂੰਹ ਖੋਰ ਚ ਪਿਛਲੀ 17 ਫਰਵਰੀ ਨੂੰ, ਪਹਿਲੀ ਗਾਂ 17 ਫਰਵਰੀ ਨੂੰ ਮਰੀ ਆ।
ਹਾਂ, ਜਿਹੜੀ ਪਿਛਲੀ 17 ਫਰਵਰੀ ਮੂੰਹ ਖੋਰ 'ਚ ਹੋਇਆ। ਠੀਕ ਹੈ, ਠੀਕ ਹੈ। ਇਹ ਦੁੱਧ ਵਾਸਤੇ ਹੀ ਹੈ ਸਾਰੀਆਂ ਹਨਾ,
ਇਹ ਫਿਰ ਨਹੀਂ ਹੁਣ ਤਿਆਰ ਕਰਕੇ ਵੇਚਾਂਗੇ।
ਇਹ ਤਿਆਰ ਕਰਕੇ ਵੇਚਾਂਗੇ।
ਹਾਂ, ਕਿਸੇ ਦੇ ਕੰਮ ਦੀਆਂ ਨਹੀਂ, ਦੁੱਧ 9 10 10 10 10 ਕਿਲੋ ਦੁੱਧ ਆ ਜੀ।
ਹਾਂ ਹਾਂ, ਫਿਰ ਘਾਟੇ ਵਾਧੇ ਨਹੀਂ ਪੂਰੇ ਹੋਣੇਗੇ ਤੇਰੇ। ਹਾਂ, ਬਸ ਦੁੱਧ ਥੋੜਾ ਹਨਾ। ਤੇ ਬਸ ਬਈ ਆਹ ਤੁਸੀਂ ਤੁਹਾਨੂੰ ਸੇਲ ਵਾਲੇ ਪਸ਼ੂ ਦਿਖਾਤੇ।
ਜੇ ਉਹ ਗਾਂ ਕਿਸੇ ਨੇ 8 ਦਿਨਾਂ ਨੂੰ ਲੈਣੀ ਹੋਵੇ ਤੇ 35 ਕਿਲੋ ਦੁੱਧ ਆਦਾ ਕੰਡਾ ਕਰਕੇ ਲੈ ਜੇ,
8 ਦਿਨਾਂ ਨੂੰ, 8 ਦਿਨਾਂ ਨੂੰ ਜੇ ਕੋਈ ਬਾਈ ਖਰੀਦਣੀ ਚਾਹੁੰਦਾ ਬਈ ਭਲਾ ਅੱਜ ਸਾਈ ਕਰ ਲਓ ਤੇ 35 ਕਿਲੋ ਦੁੱਧ ਬਾਈ ਚਵਾ ਕੇ ਦੇ ਦੂਗਾ।
ਤੇ 25 ਕਿਲੋ ਦੀ ਹੁਣ ਬੇਫਿਕਰ ਹੋ ਗਿਆ ਜੀ।
ਇੱਕ 25 ਕਿਲੋ ਦੀ ਹੁਣ ਤੁਸੀਂ ਬੇਫਿਕਰ ਹੋ ਕੇ ਜਿੱਥੋਂ ਮਰਜ਼ੀ ਆ ਸਕਦੇ ਆ। ਜਿਹੜੀ ਗੱਲ ਤੁਹਾਨੂੰ ਦੱਸੀ ਉਹੀ ਨਿਕਲੂਗੀ, ਬਾਕੀ ਤੁਸੀਂ ਆਪਦੀ ਤਸੱਲੀ ਕਰ ਲੈਣੀ ਆ ਬਾਈ। ਠੀਕ ਆ, ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ, ਸਾਰੀ ਵੀਡੀਓ ਐਂਡ ਤੱਕ ਤੁਸੀਂ ਜ਼ਰੂਰ ਦੇਖ ਲੈਣੀ ਆ। ਠੀਕ ਆ, ਵੈੜ ਦਾ ਕੱਦ ਕਾਠ ਬਹੁਤ ਆ, ਥਣ ਲੇਵੇ ਦੀ ਬਹੁਤ ਸਾਫ਼ ਆ, ਹਜੇ ਥੋੜੀ ਜਿਹੀ ਭਲਾਂ 'ਚ ਆ ਤੇ ਪਰ ਐਡੀ ਗੱਲ ਨਹੀਂ ਗੀ ਪਹਿਲਣ ਵੈ ਜੋ ਤੀਜੇ ਸੂਏ ਤੱਕ ਵੈੜ ਨੂੰ ਭਲਾਂ ਹੁੰਦੀਆਂ ਹੀ ਆ ਜੀ, ਚੌਥੇ ਤਾਈਂ ਵੀ ਹੋ ਜਾਂਦੀਆਂ। ਠੀਕ ਆ, ਤੇ ਪਰ ਇਹ ਜਾਤ ਕੁਆਲਿਟੀ ਬਹੁਤ ਜ਼ਿਆਦਾ ਆ ਵੈੜ 'ਚ, ਦੇਖੋ ਤੁਸੀਂ ਸਿਰਾ ਜਮਾਂ ਬਹੁਤ ਸੋਹਣੀ ਵੈੜ ਆ ਜੀ, ਫਾਰਮ ਵਾਲੇ ਬੰਦੇ ਦੇ ਕੰਮ ਦੀ ਵੈੜ ਆ। ਤੇ ਰੱਖ ਲਿਓ ਜੇ ਧਿਆਨ ਜੀ, ਜੇ ਕਿਸੇ ਬੰਦੇ ਨੇ ਖਰੀਦਣੀ ਆ ਬਾਈ ਨਾਲ ਗੱਲ ਕਰ ਲਿਓ ਜੇ। ਨੰਬਰ ਬਾਈ ਮੰਦਰ ਬੋਲਦੀ ਆ ਉਹਦਾ।
98784 ਜੀ 15715।
ਹਾਂਜੀ, 98784 15715 ਨੰਬਰ ਜੀ, ਪਿੰਡ ਮੌੜ ਆ, ਮੇਰੇ ਨਾਲ ਹੀ ਪਿੰਡ ਆ। ਠੀਕ ਆ, ਤੇ ਮੈਂ ਅੱਜ ਇਹ ਪਸ਼ੂ ਬਾਈ ਦੇ ਪਸ਼ੂ ਹੀ ਚੈੱਕ ਕਰਨ ਆਇਆ ਸੀ, 5 ਸੀਗੇ 4, ਤੇ ਇੱਕ ਇਹਨੇ ਬਾਈ ਨੇ ਮੱਝ ਲਈ ਸੀਗੀ, ਤੇ ਮੈਂ ਕਿਹਾ ਚੱਲ ਵੀ ਆਪਾਂ ਵੀਡੀਓ ਬਣਾ ਕੇ ਪਾ ਦਿੰਦੇ ਹਾਂ। ਜਿਹੜੇ ਪਸ਼ੂ ਕੋਈ ਤੁਸੀਂ ਵੇਖ ਵੀ ਲਏ ਆ ਵੀ ਪਸ਼ੂ ਚੰਗੇ ਬਾਈ ਕੋਲੇ ਦੁੱਧ ਵਾਲੇ ਵੀ ਆ, ਕੋਈ ਐ ਨਹੀਂ ਵੀ ਇਕੱਲੇ ਵਪਾਰ ਦਾ ਕੰਮ ਹੀ ਆ। ਠੀਕ ਆ, ਦੋ ਇੱਧਰਲੀਆਂ ਮੱਝਾਂ ਵੀ ਦੁੱਧ ਵਾਲੀਆਂ, ਪਰਲੀਆਂ ਮੱਝਾਂ ਵੀ ਦੁੱਧ ਵਾਲੀਆਂ, ਤਿੰਨ ਵਿਚਾਲੇ ਵਾਲੀਆਂ ਇਹ ਸੇਲ ਆ ਜੀ। ਆਹ ਸੇਲ ਆ, ਉਹ ਸੇਲ ਆ, ਉਹ ਪਰਲੀ ਮੱਝ ਆ, ਤੁਹਾਨੂੰ ਡਿਟੇਲ ਸਾਰੀ ਦੱਸਤੀ ਆ। ਇੱਕ ਮੱਝ ਆਹ ਸੇਲ ਆ, ਆਹ ਸਾਰਿਆਂ ਤੋਂ ਚੰਗੀ ਮੱਝ ਸੇਲ ਆ ਜੀ, ਜਿਹੜੀ ਬਹੁਤ ਟੌਪ ਦੀ ਮੱਝ ਆ। ਠੀਕ ਆ, ਜੇ ਕਿਸੇ ਬਾਈ ਨੇ ਮੰਨ ਲਓ ਸ਼ੌਂਕੀ ਬੰਦੇ ਦੇ ਲੈਣ ਵਾਲੀ ਮੱਝ ਆ ਇਹ, ਨਾਰਮਲ ਬੰਦਾ ਨਹੀਂ ਪੈਸੇ ਲਾ ਸਕਦਾ ਇੰਨੇ। ਤੇ ਪਰ ਦੁੱਧ 18 ਕਿਲੋ,
ਹਾਂ ਜੀ, ਇਹ ਤਾਂ ਲੇਵਾ ਇੱਥੇ ਸੀ ਡਾਕਟਰ ਸਾਹਿਬ, ਕੱਲ ਦੀ ਆਈ ਆ, ਨਾ ਬੈਠੀ।
ਹਾਂ।
ਕੱਲ 2 ਵਜੇ ਆਈ ਆ, 2:10 ਤੇ।
ਹਾਂ।
ਨਾ ਬੈਠੀ, ਨਾ ਪਾਣੀ, ਨਾ ਪੱਠੇ।
ਨਾ ਪੱਠੇ, ਠੀਕ।
ਉਵੇਂ ਸੂਈ ਅੱਜ 10 ਵਜੇ ਸੂਈ ਅੱਜ, ਕੱਲ ਦੀ ਵੱਟ ਕਰੀ ਜਾਂਦੀ ਹੈ।
ਉਵੇਂ ਸੂਈ ਆ, ਠੀਕ ਆ। ਤੇ ਮੰਨ ਕੇ ਲਾਸਟ ਆਪਾਂ
ਲਾਸਟ ਜੀ ਬਸ 3-5 ਦੀ ਦੇ ਦਿਆਂਗੇ, 3-5 ਦੀ।
3-5 ਦੀ ਬਸ, ਇਹ ਲਾਸਟ ਆ ਹੈ।
280 ਦੀ ਲਈ ਹੈ ਜੀ, ਕੋਟਕਪੂਰੋਂ ਲਈ ਹੈ।
280 ਦੀ ਲਈ ਹੈ, ਕੋਟਕਪੂਰਾ ਲਈ ਹੈ। ਮੰਨ ਲਓ ਭਲਾ ਪੁੱਛ ਵੀ ਆਉਣ ਜਾ ਕੇ ਪਤਾ ਕਰ ਲੈਣ।
ਜਿੱਥੋਂ ਮਰਜੀ, ਜਿੱਥੋਂ ਮਰਜੀ।
ਹਾਂ, ਕੋਟਕਪੂਰੇ ਸੋਨੂ ਤੋਂ ਲਈ ਆ, ਠੀਕ ਆ।
ਸੋਨੂ ਤੋਂ ਲਈ ਆ, ਕੋਟਲੇ ਤੋਂ। ਹਾਂ, 280 ਦੀ।
280 ਦੀ ਮੰਨ ਲਓ ਆਪਾਂ 3-5 ਪੁੰਜ ਦੀ ਦੇ ਦਾਂਗੇ, 3 ਲੱਖ ਦੀ।
3-5, 3-5।
ਹਾਂ ਵੀ ਚਲੋ ਕੋਈ ਨਹੀਂ ਬਾਈ, ਜੇ ਕੋਈ ਤੁਸੀਂ ਬਾਈ ਨਾਲ ਗੱਲ ਕਰਨੀ ਹੈ, ਗੱਲ ਕਰਕੇ ਪਸ਼ੂ ਖਰੀਦ ਸਕਦੇ ਆ। ਬਾਕੀ ਬਾਈ ਦਾ ਸ਼ੈੱਡ ਆ ਜਿਹੜਾ, ਤੁਸੀਂ ਇਹਦੇ ਬਾਰੇ ਵੀ ਪਤਾ ਕਰ ਸਕਦੇ ਆ ਵੀ ਕਿੱਥੋਂ ਬਾਈ ਨੇ ਬਣਾਇਆ, ਕਿਹਨੇ ਪਾਇਆ। ਇਹ ਬਹੁਤ ਵਧੀਆ ਚੀਜ਼ ਬਣੀ ਆ, ਪੈਸੇ ਵੀ ਹਿਸਾਬ ਦੇ ਹੀ ਲੱਗੇ, ਬਹੁਤ ਥਾਂ ਛੱਤਿਆ ਵਾ ਹੈ।
ਛੱਤ ਤੇ ਡਾਕਟਰ ਸਾਹਿਬ 40,000 ਰੁਪਇਆ ਲੱਗਿਆ ਸਾਰਾ ਜੀ। ਛੱਤ ਤੇ ਤਾਂ 40,000 ਰੁਪਇਆ, ਕੱਲੀਆਂ ਗਾਡਰਾਂ ਲੱਖ ਰੁਪਏ ਦੀਆਂ, 2 ਲੱਖ ਦੀਆਂ ਇੱਟਾਂ ਤੇ 70-80 ਹਜ਼ਾਰ ਲੇਬਰ, ਬਸ ਆਹ ਖਰਚਾ ਦਾ 4.5 ਲੱਖ ਰੁਪਏ।
ਛੱਤ ਤੇ ਸਿਰਫ 40,000 ਰੁਪਈਆ ਲੱਗਿਆ। ਕਿੰਨੇ? ਹਾਂ, ਇੱਟਾਂ, ਇਹ ਖਰਚਾ ਛੱਤ ਤੇ ਮੰਨ ਲਓ ਇਹ 40,000 ਹੀ ਹੈ ਸਰਕਾਰ ਨੇ
ਇਹ ਕਵਾੜ ਚ ਲਈਆਂ ਸੀ ਆਪਾਂ 55 ਰੁਪਏ ਤੋਲ ਕੇ, ਤੋਲ ਕੇ।
55 ਰੁਪਈਏ ਤੋਲ ਕੇ। ਹਾਂ
ਤੇ ਇਹ ਡਾਕਟਰ ਸਾਹਿਬ ਮੇਰੇ ਹਿਸਾਬ ਨਾਲ ਹੈਗਾ 34 ਗਾਡਰਾਂ ਵਿੱਚ ਆ ਜ਼ਿਆਦਾ ਭਾਰੀਆਂ ਕੁਆਂਟਲ ਕੁਆਂਟਲ ਤੋਂ ਉੱਤੇ ਜਿਹੜੀਆਂ ਵਿਚਾਲੇ ਪਾਈਆਂ, ਇਹ 20-20 ਫੁੱਟ ਗਾਡਰਾਂ।
ਠੀਕ ਹੈ। ਹਾਂ ਹਾਂ ਹਾਂ, ਠੀਕ ਹੈ।
ਤੇ ਸਾਰਾ ਆਪਣਾ ਯਾਨੀ ਕਿ ਲੱਖ ਦੀਆਂ ਹੀ ਗਾਡਰਾਂ ਦਾ ਅੰਦਾਜ਼ਾ, 1 5 10 ਦੀਆਂ।
ਹਾਂ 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 ਹਾਂ, 40,000 ਦੀ ਛੱਤ ਹੈ।
40,000 ਦੀ ਛੱਤ ਆ ਕੱਲੀ, ਸਰ ਤੇ ਕਾਗਜ਼ ਕੂਗਜ਼, ਤੇ ਲੱਖ ਰੁਪਏ ਦਾ ਮੰਨ ਕੇ ਲੇਬਰ ਦਾ ਅੰਦਾਜ਼ਾ ਜਾਂ ਲੱਖ, ਹਾਂ, ਤੇ 2 ਲੱਖ ਦੀਆਂ ਇੱਟਾਂ ਜੀ।
ਹਾਂ ਹਾਂ ਹਾਂ, ਲੱਖ ਲੇਬਰ ਦਾ, ਲੱਖ ਲੇਬਰ ਦਾ, 2 ਲੱਖ ਦੀਆਂ ਇੱਟਾਂ ਮੰਨ ਲਓ।
ਬਸ ਆ 4.5 ਤੱਕਦੇ ਆ, ਹੋ ਸਕਦਾ 20 ਤੀਹ ਘੱਟ ਲੱਗਿਆ ਹੋਵੇ, ਸਾਰੀਆਂ ਫਰਸ਼ਾਂ ਫੁਰਸ਼ਾਂ ਲਾ ਕੇ।
ਹਾਂ ਬਈ 4 ਤੋਂ 4.5 ਦੇ ਵਿੱਚ ਵਿੱਚ ਆ। ਥੱਲੇ ਵੀ ਫਰਸ਼ ਫੁਰਸ਼ ਲੱਗੀ ਆ ਬਾਈ, ਪੂਰੀਆਂ ਵਧੀਆ ਖੁਰਨੀਆਂ ਬਣੀਆਂ, ਐ ਪੂਰਾ ਵਧੀਆ ਸਿਸਟਮ ਆ ਬਾਈ ਦਾ। ਸਾਰਾ ਟੋਕਾ ਟੂਕਾ ਇੱਥੇ ਹੀ ਹੈ ਜੀ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਤੇ ਬਾਕੀ ਐ ਕੋਈ ਗਰਮੀ ਵੀ ਨਹੀਂ ਆਉਂਦੀ ਗੀ, ਗਰਮੀ 'ਚ ਵੀ ਕਿਉਂ ਮੈਂ ਆਉਂਦਾ ਹੀ ਰਹਿਣਾ, ਕੋਈ ਐ ਦਿੱਕਤ ਨਹੀਂ ਗੀ ਵੀ ਪੜਸੇ ਮਾਰਦਾ।
ਨਹੀਂ ਵਧੀਆ, ਸਾਡਾ ਉੱਤੇ ਸਰ ਪਾਇਆ ਇਹਦੇ, ਇੱਕ ਪੂਰੀ ਟਰਾਲੀ ਭਰ ਕੇ ਇਹਦਾ ਘੱਟੋ ਘੱਟ ਵੀ ਅੱਠ ਅੱਠ ਸਰ ਪਾਇਆ ਉੱਤੇ, ਗਾਰਾ ਪਾਇਆ ਨਜਾਇਜ਼ ਹੀ, ਪਰਨਾਲੇ ਲੱਗੇ ਆ ਵਧੀਆ।
ਹਾਂ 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 ਹਾਂ, ਉੱਤੇ ਗਾਰਾ ਪਾਇਆ, ਠੀਕ ਹੈ, ਠੀਕ ਠੀਕ ਹੈ ਜੀ। ਵੀਡੀਓ ਨੂੰ ਕਰਿਓ ਜੇ ਸ਼ੇਅਰ ਜੀ ਵੱਧ ਤੋਂ ਵੱਧ। ਤੇ 3 4 5 6 ਮੱਝਾਂ ਜਿਹੜੀਆਂ ਸੇਲ ਵੀ ਆ, ਇੱਕ ਗਾਂ ਤੇ 4 ਮੱਝਾਂ ਸੇਲ ਆ ਜੀ। ਇਹਦੇ ਲਈ ਗੌਰ ਕਰ ਲਿਓ ਜੀ ਜਿਹੜੇ ਕਿਸੇ ਬਾਈ ਨੇ ਖਰੀਦਣੀ ਆ। ਇੱਕ ਕੱਟੀ ਵੀ ਬਾਈ ਸ਼ਾਇਦ ਵੇਚੂਗਾ, ਉਹ ਮੱਝ ਜੇ ਟਿਕ ਜਾਂਦੀ ਹੈ ਤਾਂ ਉਹ ਮੱਝ ਦੀ ਕੱਟੀ ਜ਼ਰੂਰ ਲੈਣ ਵਾਲੀ ਹੋਊਗੀ ਜੀ, ਕਿਉਂ ਮੱਝ ਥੱਲੇ ਦੁੱਧ ਬਹੁਤ ਹੈ। ਸੱਜਰ ਨੇ ਕਿੰਨਾ ਦੁੱਧ ਦਿੱਤਾ ਉਹਨੇ?
ਸੱਜਰ ਨੇ ਜੀ ਨੇ ਪਹਿਲੇ ਸੂਏ ਆਪਾਂ 16 ਕਿਲੋ ਦੁੱਧ ਮਿਣ ਕੇ ਲਿਆਈ, 3 ਮਹੀਨੇ ਸੂਈ ਥੱਲੇ।
3 ਮਹੀਨੇ ਦੀ ਸੂਈ ਥੱਲੋਂ 16 ਕਿਲੋ।
ਹਾਂਜੀ, ਹੁਣ ਇਸ ਟਾਈਮ 12 ਕਿਲੋ ਆ, ਕੱਟੀ ਨਾਲ ਥਲਦੀ ਆ, ਫਿਰ ਮਿਲ ਪੈਂਦੀ ਆ, ਥੱਲੇ ਨਹੀਂ ਪੈਂਦੀ ਨਾ, ਬਰੋਬਰ ਜਾ ਕੇ ਦਾਣਾ ਖਾਊਗੀ ਤਾਂ ਮਿਲ ਪੈਣਾ।
ਹਾਂ ਹਾਂ, ਠੀਕ ਹੈ, ਥੱਲੇ ਨਹੀਂ ਪੈਂਦੀ, ਠੀਕ ਹੈ। ਹਾਂ, ਬਾਏ ਦੀ ਕੱਟੀ ਆ ਜੀ, ਅੱਗੇ ਤੁਹਾਨੂੰ ਦਿਖਾਈ ਹੈ। ਤੇ ਬਾਈ ਤੋਂ ਪੁੱਛ ਲਿਓ ਜੇ ਟਿਕ ਜਾਂਦੀ ਆ ਤਾਂ ਸੇਲ ਹੋਊਗੀ ਕੱਟੀ। ਇਹ ਬਹੁਤ ਚੰਗੀ ਕੱਟੀ ਆ, ਸਾਂਭਣ ਵਾਲੇ ਵੀਰ ਨੇ ਕਿਸੇ ਨੇ ਲੈਣੀ ਆ ਤਾਂ।
ਇਹਦਾ ਪੈਟ ਪੂਰਾ ਦੇਖੋ ਪਿੱਛੋਂ ਦਾ ਜੀ।
ਕੀ ਰੇਟ ਹੋਊਗਾ ਮੰਦਰ ਇਹਦਾ?
ਇਹਦਾ ਹੀ 18,000 ਰੁਪਇਆ ਜੀ।
18,000 ਰੁਪਈਆ ਹੈ।
ਹਾਂਜੀ,
ਬਸ ਠੀਕ ਹੈ ਜੀ, ਆਹ ਧਿਆਨ ਰੱਖਿਓ ਜੀ ਇਹ ਚੀਜ਼ ਦਾ। ਇਹ ਕੱਟੀ ਆਹ ਤਾਂ ਚਲੋ ਮੱਝ ਮਗਰ ਆ ਨਾ, ਇਹ ਮੱਝ ਮਗਰ ਆ।
ਇਹ ਮੱਝ ਮਗਰੀ ਆ ਜੀ, ਮੱਝ ਮਗਰ।
ਹਾਂ, ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੀ ਸ਼ੇਅਰ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਆਪਣੇ ਨੂੰ। ਧੰਨਵਾਦ।